ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ। ਮੈਂ ਰਿਤਿਕ ਤੁਹਾਡਾ ਦੋਸਤ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਚੈਨਲ Punjabi Link Media group ਤੇ। ਤੇ ਅੱਜ ਅਸੀਂ ਪਹੁੰਚੇ ਇੱਕ ਬਹੁਤ ਹੀ ਖਾਸ ਇਵੈਂਟ ਤੇ, ਜਿਹੜਾ ਕਿ ਕੈਲਗਰੀ ਦੇ ਵਿੱਚ ਹੋ ਰਿਹਾ ਹੈ, ਪੰਜਵਾਂ ਸਾਲਾਨਾ ਕਮਿਊਨਿਟੀ ਸਹਿਰ ਇਵੈਂਟ, ਜਿਹੜਾ ਕਿ ਕਰਾਇਆ ਗਿਆ ਹੈ Hayat Homes, ਸ਼ੌਕਤ ਹਯਾਤ ਤੇ ਸਨਾ ਜਹਾਂਗੀਰ ਵੱਲੋਂ, ਜਿਹੜੇ ਕਿ ਅੱਜ ਇਸ ਇਵੈਂਟ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਕੈਲਗਰੀ ਫੂਡ ਬੈਂਕ ਡਰਾਈਵ ਦੇ ਵਿੱਚ ਆਪਣਾ ਜਿਹੜਾ ਹੈ ਲੋਕ ਆਉਣਗੇ ਤੇ ਇੱਥੇ ਕੈਲਗਰੀ ਫੂਡ ਬੈਂਕ ਡਰਾਈਵ ਵਿੱਚ ਆਪਣਾ ਜਿਹੜਾ ਕੰਟਰੀਬਿਊਸ਼ਨ ਕਰਨਗੇ। ਤੇ ਇਹ ਜਿਹੜਾ ਵੀ ਸਾਰਾ ਹੋਏਗਾ, ਇਹ ਕੈਲਗਰੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਇਹ ਪਹੁੰਚੇਗਾ ਜਿਹੜਾ ਖਾਣ ਦਾ ਸਮਾਨ ਹੈ। ਫੂਡ ਬੈਂਕ ਦੀ ਟੀਮ ਸਾਡੇ ਕੋਲ ਹੈਗੀ ਆ। ਆਓ ਗੱਲਬਾਤ ਕਰਦੇ ਹਾਂ ਕੈਲਗਰੀ ਫੂਡ ਬੈਂਕ ਦੀ ਟੀਮ ਦੇ ਨਾਲ, ਉਹਨਾਂ ਤੋਂ ਜਾਣਦੇ ਹਾਂ ਕੀ ਮਕਸਦ ਹੈ ਇਸ ਇਵੈਂਟ ਦੇ ਪਿੱਛੇ, ਕਿਉਂ ਹਰ ਸਾਲ ਇਹ ਕਰਾਇਆ ਜਾਂਦਾ ਹੈ ਤੇ ਇਹਦਾ ਜਿਹੜਾ ਫਾਇਦਾ ਹੈ ਉਹ ਕਿਹੜੇ ਲੋਕਾਂ ਨੂੰ ਮਿਲੇਗਾ ਤੇ ਕਿੰਨੀ ਜਿਹੜੀ ਇਹਦੀ ਇਵੈਂਟ ਦੀ ਪਹੁੰਚ ਹੈ ਉਹ ਕਿੱਥੇ ਤੱਕ ਇਹਦਾ ਇੰਪੈਕਟ ਜਾਏਗਾ। ਆਓ ਗੱਲਬਾਤ ਕਰਦੇ ਹਾਂ ਕੈਲਗਰੀ ਫੂਡ ਬੈਂਕ ਡਰਾਈਵ ਦੀ ਟੀਮ ਦੇ ਨਾਲ। ਅੱਜ ਸਾਡੇ ਨਾਲ ਜੁੜੇ ਨੇ ਗੁਰਿੰਦਰ ਬਰਾੜ ਜੀ, MLA north East Calgary ਦੇ, ਜਿਹੜੇ ਕਿ ਇਸ ਇਵੈਂਟ ਦੇ ਵਿੱਚ ਜਿਹੜਾ ਕੈਲਗਰੀ ਫੂਡ ਬੈਂਕ ਐਨੂਅਲ ਜਿਹੜੀ ਡਰਾਈਵ ਵਿੱਚ ਹਮੇਸ਼ਾ ਚਲਾਉਂਦੇ ਨੇ Hayat Homes ਵੱਲੋਂ। ਗੁਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਜੀ, thank you for having me. ਬਹੁਤ ਸ਼ੁਕਰੀਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਗੁਰਿੰਦਰ ਜੀ, ਜਿਹੜਾ ਇਵੈਂਟ ਹੋ ਰਿਹਾ ਆਪਾਂ ਦੇਖਦੇ ਆ ਰਹੇ ਹਾਂ ਪਿਛਲੇ 5 ਸਾਲਾਂ ਤੋਂ ਹੋ ਰਿਹਾ, ਇਹਦੀ ਇੰਪੋਰਟੈਂਸ ਕੀ ਹੈ, ਇਹਦਾ ਜਿਹੜਾ ਮਹੱਤਵ ਹੈ ਲੋਕਾਂ ਵਾਸਤੇ ਕੀ ਹੈ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ?
ਸਭ ਤੋਂ ਪਹਿਲਾਂ ਜੀ ਸ਼ੌਕਤ ਹਯਾਤ ਸਾਹਿਬ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਉਹਨਾਂ ਦਾ ਬਹੁਤ ਸ਼ੁਕਰੀਆ ਜਿਹੜਾ ਉਹ ਹਰੇਕ ਸਾਲ ਉਪਰਾਲਾ ਕਰਦੇ ਨੇ, ਕਮਿਊਨਿਟੀ ਨੂੰ ਵੀ ਇਕੱਠਾ ਕਰਦੇ ਨੇ ਤੇ ਲੋਕ ਭਲਾਈ ਦਾ ਕੰਮ ਜਿਹੜਾ ਉਹ ਵੀ ਉਹ ਕਰਦੇ ਨੇ। ਤੁਸੀਂ ਪੁੱਛਿਆ ਕਿ ਮੇਰਾ ਇਸ ਇਸ਼ੂ ਦੇ ਉੱਤੇ ਵਿਚਾਰ ਕੀ ਹੈ। ਅੱਜ ਦੀ ਤਰੀਕ ਦੇ ਵਿੱਚ ਕਾਸਟ ਆਫ ਲਿਵਿੰਗ ਬਹੁਤ ਵੱਧ ਚੁੱਕੀ ਹੈ। ਅਸੀਂ ਪਿਛਲੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਇਨਫਲੇਸ਼ਨ ਬਹੁਤ ਉੱਪਰ ਗਈ ਹੈ, ਗਰੋਸਰੀ ਦੇ ਪ੍ਰਾਈਸ ਉੱਪਰ ਗਏ ਨੇ। ਬਹੁਤ ਸਾਰੇ ਕੈਲਗਰੀਅਨਸ ਇਹੋ ਜਿਹੇ ਨੇ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ ਗਰੋਸਰੀਜ਼। ਉਹ ਚੁਆਇਸ ਹੈ ਉਹਨਾਂ ਦੇ ਕੋਲ ਕਿ ਉਹ ਗਰੋਸਰੀ ਅਫੋਰਡ ਕਰਨ ਜਾਂ ਉਹ ਆਪਣਾ ਕੋਈ ਹੋਰ ਖਰਚਾ ਚਲਾਉਣ। ਔਰ ਅੱਜ ਦੇ ਸਮੇਂ ਦੇ ਵਿੱਚ ਇਸ ਦੀ ਬਹੁਤ ਜ਼ਰੂਰਤ ਹੈ ਕਿ ਇੱਕ ਕੈਲਗਰੀ ਫੂਡ ਬੈਂਕ ਨੂੰ ਡੋਨੇਸ਼ਨ ਦਿੱਤੀ ਜਾਵੇ ਔਰ ਮੈਂ ਕਮਿਊਨਿਟੀ ਨੂੰ ਵੀ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਉਹ ਆਪਣਾ ਹਿੱਸਾ ਪਾ ਸਕਦੇ ਨੇ, ਯੋਗਦਾਨ ਪਾ ਸਕਦੇ ਨੇ, ਜ਼ਰੂਰ ਪਾਉਣ ਤੇ ਇਸ ਦੇ ਨਾਲ ਪੂਰੀ ਜਿਹੜੀ ਮਾਨਵਤਾ ਦੀ ਸੇਵਾ ਦੀ ਭਾਵਨਾ ਜਿਹੜੀ ਸ਼ੌਕਤ ਹਯਾਤ ਦੀ ਟੀਮ ਦੀ, ਅਸੀਂ ਸਾਰੇ ਉਹਦੇ ਵਿੱਚ ਭਾਗੀਦਾਰ ਬਣੀਏ ਤੇ ਯੋਗਦਾਨ ਪਾਈਏ।
ਜੀ, ਬਹੁਤ ਵਧੀਆ ਵਿਚਾਰ ਤੁਸੀਂ ਸਾਂਝੇ ਕੀਤੇ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਗਰੋਸਰੀਜ਼ ਮਹਿੰਗੀਆਂ ਹੋ ਰਹੀਆਂ ਨੇ, ਜਿਵੇਂ ਕਿ ਹੁਣ ਟੈਰਿਫਸ ਵੀ ਲੱਗ ਰਹੇ ਨੇ, ਉਹਦਾ ਵੀ ਬਹੁਤ ਵੱਡਾ ਇੰਪੈਕਟ ਪਏਗਾ ਤੇ ਬਹੁਤ ਹੀ ਵਧੀਆ ਡਰਾਈਵ ਹੈ ਇਹ, ਜਿਹੜਾ ਫੂਡ ਹੈ ਇਹ ਲੋਕਾਂ ਤੱਕ, ਲੋੜਵੰਦਾਂ ਤੱਕ ਪਹੁੰਚਾਇਆ ਜਾਏਗਾ। ਤੁਹਾਡਾ ਕੀ ਵਿਚਾਰ ਹੈ, ਹੋਰ ਇਹੋ ਜਿਹੇ ਜਿਹੜੇ ਇਵੈਂਟਸ ਆ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ? ਕਮਿਊਨਿਟੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਉਹ ਇੱਥੇ ਆ ਕੇ ਸ਼ਾਪਿੰਗ ਕਰਨ, ਜਿਹੜੇ ਅੰਦਰ ਸਟਾਲਸ ਲੱਗੇ ਨੇ, ਆਪਣਾ ਜਿਹੜਾ ਹਿੱਸਾ ਪਾਉਣ ਫੂਡ ਬੈਂਕ ਦੇ ਵਿੱਚ, ਉਹਦੇ ਉੱਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਮਿਊਨਿਟੀ ਨੂੰ?
ਹਾਂਜੀ, ਮੈਂ ਇੱਕ ਗੱਲ ਇਹ ਵੀ ਬੜੀ ਮਾਣ ਨਾਲ ਕਹਿਣੀ ਚਾਹੁੰਦਾ ਕਿ ਮੈਂ ਕੈਲਗਰੀ ਸ਼ਹਿਰ ਦੇ ਵਿੱਚ ਮੈਨੂੰ ਵਿਚਰਦੇ ਨੂੰ ਕਾਫੀ ਟਾਈਮ ਹੋ ਗਿਆ ਔਰ ਮੈਂ ਇੱਕ ਇਹ ਸ਼ਹਿਰ ਦੀ ਖੂਬਸੂਰਤੀ ਦੇਖੀ ਹੈ ਕਿ ਇਹਦੇ ਵਿੱਚ ਕਦੇ ਵੀ ਧਾਰਮਿਕ ਇਸ਼ੂ ਨੂੰ ਲੈ ਕੇ ਕਦੇ ਵੀ ਲੋਕ ਆਪਸ 'ਚ ਲੜਦੇ ਨਹੀਂ ਹੈ। ਹਮੇਸ਼ਾ ਹੀ ਬਹੁਤ ਸਾਰੇ ਲੋਕ ਇਸ ਕਮਿਊਨਿਟੀ ਦੇ ਵਿੱਚ, ਪਾਕਿਸਤਾਨੀ ਕਮਿਊਨਿਟੀ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚੋਂ, ਸਿੱਖ ਕਮਿਊਨਿਟੀ ਦੇ ਵਿੱਚੋਂ ਇੱਕ ਦੂਸਰੇ ਦੇ ਨਾਲ ਬਹੁਤ ਇਹਨਾਂ ਦਾ ਪਿਆਰ ਹੈ, ਮਿਲ ਬੈਠ ਕੇ ਇਹ ਇਕੱਠੇ ਖਾਂਦੇ ਨੇ। ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ, ਮੈਂ ਇਫਤਾਰੀਆਂ ਦੇ ਵਿੱਚ ਵੀ ਸ਼ਾਮਲ ਹੁੰਦਾ। ਔਰ ਤੁਸੀਂ ਟੈਰਿਫਸ ਦੀ ਗੱਲ ਕੀਤੀ ਹੈ ਕਿ ਟੈਰਿਫਸ ਦੇ ਨਾਲ ਸਾਡੀ ਇਕਨੋਮੀ 'ਤੇ ਵੀ ਇੰਪੈਕਟ ਪਏਗਾ, US ਦੀ ਇਕਨੋਮੀ 'ਤੇ ਵੀ ਇੰਪੈਕਟ ਪਏਗਾ। ਬਹੁਤ ਜ਼ਰੂਰੀ ਹੈ ਕਿ ਅਸੀਂ ਜਿਹੜੇ ਸਮਾਲ ਬਿਜ਼ਨਸ ਓਨਰ ਨੇ, ਜਿਹੜੇ ਅੰਦਰ ਸਟਾਲ ਲਾ ਕੇ ਆਪਦੇ ਜਿਹੜੇ ਪ੍ਰੋਡਕਟ ਆ ਉਹ ਸ਼ੋਕੇਸ ਕਰ ਰਹੇ ਨੇ, ਅਸੀਂ ਉਹਨਾਂ ਦੀ ਸਪੋਰਟ ਕਰੀਏ। ਔਰ ਇਹ ਡੇਟਾ ਫੈਕਟ ਫਿਗਰ ਹੈ ਕਿ ਜੇ ਅਸੀਂ ਸਮਾਲ ਬਿਜ਼ਨਸ ਦੀ ਸਪੋਰਟ ਕਰਦੇ ਹਾਂ ਤਾਂ ਹਰੇਕ ਡਾਲਰ ਦੇ ਪਿੱਛੇ ਉਹ 35 ਸੈਂਟ ਆ ਜਿਹੜੇ ਉਹ ਵਾਪਸ ਕਮਿਊਨਿਟੀ ਦੇ ਵਿੱਚ ਜਾਂਦੇ ਨੇ, ਤੇ ਜੇਕਰ ਅਸੀਂ ਵੱਡੇ ਕਾਰਪੋਰੇਟ ਘਰਾਣਿਆਂ ਦੀ ਸਪੋਰਟ ਕਰਦੇ ਹਾਂ ਤਾਂ ਹਰੇਕ ਡਾਲਰ ਦੇ ਪਿੱਛੋਂ ਕੋਈ 5 ਜਾਂ 4 ਸੈਂਟ ਜਿਹੜੇ ਆ ਉਹ ਕਮਿਊਨਿਟੀ ਜਾਂਦੇ ਨੇ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਸਮਾਲ ਬਿਜ਼ਨਸ ਦੀ ਸਪੋਰਟ ਕਰੀਏ, ਉਹ ਸਾਡੇ ਅਲਬਰਟਾ ਦੀ ਬੈਕਬੋਨ ਨੇ।
ਜੀ, ਬਹੁਤ ਵਧੀਆ ਲੱਗਾ ਤੁਸੀਂ ਜਿਹੜੇ ਫੈਕਟ ਸ਼ੇਅਰ ਕੀਤੇ ਨੇ ਸਮਾਲ ਬਿਜ਼ਨਸ ਨੂੰ ਪ੍ਰਮੋਟ ਕਰਨ ਵਾਸਤੇ, ਤੇ ਅਸੀਂ ਉਮੀਦ ਕਰਦੇ ਕਿ ਤੁਸੀਂ ਵੀ ਸਮਾਲ ਬਿਜ਼ਨੈਸਿਸ ਨੂੰ, ਲੋਕਾਂ ਨੂੰ, ਕਮਿਊਨਿਟੀ ਨੂੰ ਪ੍ਰਮੋਟ ਕਰੋਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੁਰਿੰਦਰ ਜੀ, ਸਾਡੇ ਨਾਲ ਜੁੜਨ ਨਾਲ, ਸਾਡੇ ਨਾਲ ਆਪਣੇ ਵਿਚਾਰ ਸ਼ੇਅਰ ਕਰਨ ਦਾ। Thank you so much.
ਜੀ, thank you for having me. ਬਹੁਤ ਸ਼ੁਕਰੀਆ ਤੁਹਾਡਾ ਵੀ, ਸੁਰੀਤਮ ਰਾਏ ਸਾਹਿਬ ਦਾ, ਤੁਹਾਡੀ ਸਾਰੀ ਟੀਮ ਦਾ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਸ ਈਵੈਂਟ ਦੇ, ਜਿਹੜਾ ਕਿ ਪੰਜਵਾਂ ਸਾਲਾਨਾ ਕਮਿਊਨਿਟੀ ਸਹਿਰ ਈਵੈਂਟ ਹੋ ਰਿਹਾ, ਉਹਦੇ ਜਿਹੜੇ ਆਰਗੇਨਾਈਜ਼ਰਸ ਨੇ ਸ਼ੌਕਤ ਜੀ, ਸਨਾ ਜੀ ਤੇ ਇੰਦੂ ਗਾਬਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਹਿਲਾਂ ਤਾਂ ਸ਼ੌਕਤ ਜੀ, ਸਨਾ ਜੀ, ਇਸ ਈਵੈਂਟ ਨੂੰ ਆਰਗੇਨਾਈਜ਼ ਕਰਨ ਦਾ। 5 ਸਾਲਾਂ ਤੋਂ ਲਗਾਤਾਰ ਇਹ ਈਵੈਂਟ ਹੋ ਰਿਹਾ, ਕੈਲਗਰੀ ਫੂਡ ਬੈਂਕ ਕਮਿਊਨਿਟੀ ਸਹਿਰ ਜਿਹੜੀ ਡਰਾਈਵ ਹੋ ਰਹੀ ਹੈ, ਅੱਜ ਪੰਜਵਾਂ ਇਹ ਈਵੈਂਟ ਹੈ। ਕੀ ਕਹਿਣਾ ਚਾਹੋਗੇ, ਕੀ ਵਿਚਾਰ ਨੇ ਤੁਹਾਡੇ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ? ਬਹੁਤ ਹੀ ਵਧੀਆ ਜਿਹੜਾ ਈਵੈਂਟ ਤੁਸੀਂ ਕਰਵਾਉਂਦੇ ਹੋ ਹਰ ਸਾਲ, ਤੇ ਆਪਣੇ ਕੁਝ ਵਿਚਾਰ ਸ਼ੇਅਰ ਕਰੋ ਜੀ।
Thank you very much ਜੀ। ਪਹਿਲੀ ਬਾਤ ਹੈ ਪੰਜਾਬੀ ਲਿੰਕ ਦਾ ਤੇ ਸੁਰੀਤਮ ਭਾਜੀ ਦਾ, ਤੁਹਾਡਾ, ਕਿ ਤੁਸੀਂ ਹਰ ਪ੍ਰੋਗਰਾਮ ਵਿੱਚ ਆਉਂਦੇ ਹੋ, ਇਹਨੂੰ ਕਵਰੇਜ ਦਿੰਦੇ ਹੋ। ਇਹ ਮੈਸੇਜ ਤੁਹਾਡਾ ਸਾਡਾ ਜਿਹੜਾ ਹੈ, ਤੁਸੀਂ ਆਪਣੇ ਪਲੇਟਫਾਰਮ ਦੇ ਥਰੂ ਬਹੁਤ ਸਾਰੇ ਲੋਕਾਂ ਨੂੰ ਪਹੁੰਚਾਉਂਦੇ ਹੋ, ਤੇ ਸਾਨੂੰ ਕੀ ਹੁੰਦਾ ਕਿ ਅਸੀਂ ਹਰ ਆਉਣ ਵਾਲੇ ਸਾਲ ਵਿੱਚ ਇਸ ਇਵੈਂਟ ਨੂੰ ਬਿਹਤਰ ਤੋਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ, ਉਹ ਅਸੀਂ ਦੇਖਦੇ ਵੀ ਆ ਰਹੇ ਹਾਂ, ਅਸੀਂ ਪਿਛਲੇ ਇਵੈਂਟ ਤੇ ਵੀ ਸੀਗੇ ਤੇ ਇਸ ਇਵੈਂਟ ਤੇ ਵੀ ਆਏ ਹਾਂ। ਬਹੁਤ ਬਿਹਤਰ ਹੈ, ਹਰ ਸਾਲ ਵਧੀਆ ਹੁੰਦਾ ਜਾ ਰਿਹਾ ਇਵੈਂਟ, ਹੋਰ ਲੋਕ ਜੁੜਦੇ ਜਾ ਰਹੇ ਨੇ। ਤੁਹਾਡਾ ਕੀ ਅੰਦਾਜ਼ਾ ਹੈ ਕਿ ਇਸ ਸਾਲ ਜਿਹੜਾ ਆਪਾਂ ਕੰਟਰੀਬਿਊਸ਼ਨ ਕਰ ਰਹੇ ਹਾਂ ਕੈਲਗਰੀ ਫੂਡ ਬੈਂਕ ਦੇ ਵਿੱਚ, ਉਹਦੇ ਵਿੱਚ ਤੁਹਾਡਾ ਕੀ ਐਸਟੀਮੇਟ ਹੈ ਕਿ ਕਿੰਨੇ ਲੋਕਾਂ ਨੇ ਹੋਰ ਜੁਆਇਨ ਕੀਤਾ ਹੈ ਜਾਂ ਕਿੰਨੇ ਲੋਕਾਂ ਨੂੰ ਮਦਦ ਮਿਲੇਗੀ?
2019 से ये प्रोग्राम कर रहे हैं और रिकॉर्ड ये बताता है कि हर आने वाला साल पिछले साल से हमारा बेहतर जा रहा है, डोनेशन वाइज भी और अटेंड वाइज भी। आप देखेंगे अटेंडीज इस बार काफ़ी सारे लोग हैं। एक चीज़ यहाँ पे मेंशन करना बहुत ज़रूरी है कि आप नोटिस करेंगे सिर्फ यहाँ पे पाकिस्तानी या मुसलमान लोग नहीं हैं, इंटरफेथ लोग यहाँ पे आए हुए हैं। हम सब मिल के सहर यहाँ पे मनाते हैं और इस बार ऑफ कोर्स जो हमारा पिछली बार का रिकॉर्ड है वो हम तोड़ने वाले हैं और बहुत ज़्यादा फूड डोनेशन करने वाले हैं, क्योंकि इस बार हमने फूड ड्राइव स्टार्ट की थी जो कि हमने 1 ऑफ मार्च से स्टार्ट की हुई है। तो बहुत सा फूड डोनेशन हम पहले इकट्ठा कर चुके हैं और जो रही सही कसर है वो आज हम पूरी करने वाले हैं।
ਜੀ, ਬਹੁਤ ਵਧੀਆ ਲੱਗਾ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਲੋਕ ਜੁੜੇ ਨੇ ਇਸ ਸਾਲ ਤੇ ਹਰ ਸਾਲ ਜੁੜਦੇ ਰਹਿੰਦੇ ਨੇ, ਤੇ ਇਸ ਵਾਰੀ ਜਿਹੜਾ ਕੈਲਗਰੀ ਫੂਡ ਬੈਂਕ ਦੇ ਵਿੱਚ ਕੰਟਰੀਬਿਊਸ਼ਨ ਹੈ, ਉਹ ਪਿਛਲੇ ਸਾਲ ਨਾਲੋਂ ਜਾਂ ਪਿਛਲੇ ਹੋਰ ਸਾਲਾਂ ਨਾਲੋਂ ਬਹੁਤ ਵਧੀਆ ਤੇ ਬਹੁਤ ਜ਼ਿਆਦਾ, ਤੇ ਇੱਕ ਬਹੁਤ ਵਧੀਆ ਮੈਸੇਜ ਪਹੁੰਚਦਾ ਕਮਿਊਨਿਟੀ ਵੱਲੋਂ। ਸ਼ੌਕਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਮਿਊਨਿਟੀ ਨੂੰ? ਤੁਹਾਡਾ ਕੀ ਮੈਸੇਜ ਹੈ ਕਮਿਊਨਿਟੀ ਨੂੰ? ਕਿੱਦਾਂ ਇਸ ਇਵੈਂਟ ਨੂੰ ਜਾਂ ਇਸ ਕੈਲਗਰੀ ਜਿਹੜੀ ਫੂਡ ਬੈਂਕ ਡਰਾਈਵ ਹੈ, ਇਹਨੂੰ ਕਿੱਦਾਂ ਆਪਾਂ ਹੋਰ ਅੱਗੇ ਲੈ ਜਾ ਸਕਦੇ ਹਾਂ, ਹੋਰ ਕਿਵੇਂ ਪ੍ਰਮੋਟ ਕਰ ਸਕਦੇ ਹਾਂ?
ਦੇਖੋ ਜੀ, ਫੂਡ ਬੈਂਕ ਡਰਾਈਵ ਇਤਨੀ ਇਫੈਕਟਿਵ ਹੋਈ ਹੈ ਕਿ ਪਹਿਲੇ 4 ਸਾਲ ਸਾਨੂੰ ਕੈਲਗਰੀ ਫੂਡ ਬੈਂਕ ਨੇ ਨਾ ਹੀ ਕਦੇ ਕੋਈ ਟਾਸਕ ਦਿੱਤਾ ਹੈ, ਨਾ ਹੀ ਕੋਈ ਟਾਰਗੇਟ ਦਿੱਤਾ ਹੈ। ਇਸ ਦਫਾ ਉਹਨਾਂ ਪਿਛਲੇ ਰਿਜ਼ਲਟ ਦੇ ਕੇ ਸਾਨੂੰ ਇੱਕ ਟਾਸਕ ਦਿੱਤਾ ਹੈ, 10,000 pound the food. It's a good thing. ਅਸੀਂ ਜਿੰਨਾ ਐਵਰੇਜ ਆਪਣੇ ਇਵੈਂਟਸ ਵਿੱਚ ਇਕੱਠਾ ਕਰਦੇ ਸੀ ਉਸ ਦਿਨ ਰਾਤ ਨੂੰ, ਇੰਨਾ ਅਸੀਂ ਪਹਿਲੇ ਗਰੋਸਰੀ ਸਟੋਰਾਂ ਤੋਂ ਪਿਛਲੇ 2-4 ਵੀਕ ਦੇ ਵਿੱਚ ਇਕੱਠਾ ਕਰ ਲਿਆ। So we are just very much close to meet that task. ਤੇ ਉਹ ਟਾਸਕ ਇਸ ਵਜ੍ਹਾ ਤੋਂ ਦਿੱਤਾ ਗਿਆ ਹੈ ਕਿ there is so much of the need of the food, ਔਰ ਕਮਿਊਨਿਟੀ ਨੂੰ ਜਦੋਂ ਕਾਲ ਦਿੱਤੀ ਹੈ, ਪਹਿਲੇ ਵੀ ਉਹ ਗਰੋਸਰੀ ਸਟੋਰਾਂ ਤੇ ਵੀ ਢੇਰ ਸਾਰੀ ਡੋਨੇਸ਼ਨ ਕਰਕੇ ਗਏ ਹੈ, ਤੇ ਅੱਜ ਤੇ ਹਾਲੀ ਮਾਸ਼ਾਅੱਲਾ ਆਣਾ ਜਾਣਾ ਹੀ ਸ਼ੁਰੂ ਹੋਇਆ ਹੈ ਤੇ people are bringing lots of food. Let's see end of the night today ਕਿ ਨੰਬਰ ਕਿੱਥੇ ਪਹੁੰਚਦਾ ਜਾ ਕੇ।
ਜੀ ਬਿਲਕੁਲ, ਨੰਬਰ ਬਹੁਤ ਅੱਗੇ ਜਾਏਗਾ ਤੇ ਜ਼ਰੂਰਤ ਵੀ ਹੈ। ਇੰਦੂ ਜੀ, ਤੁਹਾਨੂੰ ਗੱਲਬਾਤ ਕਰਦੇ, ਤੁਹਾਨੂੰ ਪੁੱਛਦੇ, ਤੁਸੀਂ ਇੰਨੇ ਸਾਲਾਂ ਤੋਂ ਸ਼ੌਕਤ ਜੀ, ਸਨਾ ਜੀ, ਇਹਨਾਂ ਦੀ ਪੂਰੀ ਟੀਮ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਕੀ ਵਿਚਾਰ ਹੈ? ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਇੱਕ ਇੰਨੇ ਵਧੀਆ ਤੇ ਇੰਨੇ ਵੱਡੇ ਉਪਰਾਲੇ ਦਾ ਤੁਸੀਂ ਇੱਕ ਹਿੱਸਾ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅਸਲਾਮ ਅਲੈਕਮ। ਐਕਚੁਅਲੀ ਮੈਨੂੰ ਮਹਿਸੂਸ ਤਾਂ ਮੈਨੂੰ ਆਪ ਨੂੰ ਨਹੀਂ ਪਤਾ, ਮੈਂ ਤਾਂ ਹਵਾ 'ਚ ਉੱਡਣ ਲੱਗ ਜਾਂਦੀ ਹਾਂ ਜਦੋਂ ਮੈਂ ਇਹਨਾਂ ਦੇ ਨਾਲ ਕੰਮ ਕਰਦੀ ਹਾਂ। ਸਾਡੀ ਇੱਕ ਬੈਸਟ ਟੀਮ ਹੈਗੀ ਆ, ਇੰਨੇ ਸਾਲ ਹੋ ਗਏ ਆ ਫਰੈਂਡਸ਼ਿਪ ਤੋਂ, ਹੁਣ ਸਾਡੀ ਇੱਕ ਟੀਮ ਬਣ ਗਈ ਹੈਗੀ ਆ। ਤੇ ਜਦੋਂ ਦੀ ਮੈਂ ਦੇਖਦੀ ਆ ਰਹੀ ਹਾਂ, ਪੰਜਵਾਂ ਜਿਹੜਾ ਹੈਗਾ ਇਹ ਸਾਲਾਨਾ, ਇਹਦੇ ਵਿੱਚ ਦਿਨੋਂ ਦਿਨ ਹਰ ਸਾਲ ਦੁਨੀਆ ਜੁੜਦੀ ਜਾਂਦੀ ਆ। ਤੇ ਅੱਜ ਪਹਿਲੇ ਜਿਹੜਾ ਪਿਛਲਾ ਸਾਲ ਸੀ, ਉਹ 'ਚ ਘੱਟ ਸਟਾਲ ਸੀ, ਅੱਜ ਉਦੋਂ ਵੀ ਜ਼ਿਆਦਾ ਹੈਗੇ ਆ। 5 ਤੋਂ 8,000 ਬੰਦਾ ਆ ਰਿਹਾ, ਫੂਡ ਆ, ਸਾਰਾ ਕੁਛ ਹੈ, ਐਵਰੀਥਿੰਗ। ਸੋ ਹੁਣ ਲੋਕੀ ਆਉਣ ਸ਼ੁਰੂ ਹੋਣਗੇ ਤੇ ਮੈਂ ਸਾਰਿਆਂ ਨੂੰ ਇਹੀ ਮੈਸੇਜ ਦਊਂਗੀ, ਜਿਹੜੇ ਸੁਣ ਰਹੇ ਆ ਉਹ ਇੱਥੇ ਆਓ ਤੇ ਆ ਕੇ ਤੁਸੀਂ ਵੀ ਇੰਜੋਏ ਕਰੋ ਇਸ ਮਾਨ ਮਾਨ।
Thank you very much, Indu ji. Thank you very much, Sana ji, Shaukat ji. ਤੁਸੀਂ ਬਹੁਤ ਹੀ ਵਧੀਆ ਤੇ ਬਹੁਤ ਹੀ ਵੱਡਾ ਉਪਰਾਲਾ ਕਰ ਰਹੇ ਹੋ, ਜ਼ਰੂਰਤਮੰਦ ਲੋਕਾਂ ਨੂੰ ਜਿਹੜਾ ਖਾਣਾ ਪਹੁੰਚਾਇਆ ਜਾ ਰਿਹਾ ਤੁਹਾਡੀ ਇਸ ਐਨੂਅਲ ਕਮਿਊਨਿਟੀ ਸਹਿਰ ਡਰਾਈਵ ਵੱਲੋਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਜਿਹੜਾ ਤੁਸੀਂ ਕੰਟਰੀਬਿਊਸ਼ਨ ਕਰ ਰਹੇ ਹੋ ਸਾਡੇ ਲੋਕਾਂ ਲਈ, ਕੈਲਗਰੀ ਦੇ ਕਮਿਊਨਿਟੀ ਲਈ। ਬਹੁਤ ਬਹੁਤ ਸ਼ੁਕਰੀਆ ਸਾਡੇ ਚੈਨਲ ਵੱਲੋਂ ਤੁਹਾਡਾ। ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਸਾਡੇ MLA Falcon ਰਿਜ ਦੇ ਪਰਮੀਤ ਸਿੰਘ ਬੋਪਾਰਾਏ ਜੀ, ਜਿਹੜੇ ਕਿ Member of Legislative Assembly Alberta ਵੀ ਨੇ। ਪਰਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਇਸ ਇਵੈਂਟ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you very much ਭਾਜੀ, ਤੇ ਬੜਾ ਵਧੀਆ ਲੱਗਿਆ, ਖੁਸ਼ੀ ਹੋਈ ਜੀ ਮਿਲ ਕੇ ਸਾਰਿਆਂ ਨੂੰ।
ਹਾਂਜੀ ਪਰਮੀਤ ਜੀ, ਆਪਾਂ ਦੇਖ ਰਹੇ ਹਾਂ ਕਿ 5 ਸਾਲਾਂ ਤੋਂ ਇਹ ਜਿਹੜਾ ਇਵੈਂਟ ਹੈ ਚਲਾਇਆ ਜਾ ਰਿਹਾ ਹੈ, ਐਨੂਅਲ ਕਮਿਊਨਿਟੀ ਸਹਿਰ, ਜਿਹਦੇ ਵਿੱਚ ਕੈਲਗਰੀ ਫੂਡ ਬੈਂਕ ਵੱਲੋਂ ਕੈਲਗਰੀ ਫੂਡ ਬੈਂਕ ਨੂੰ ਜਿਹੜਾ ਕਿ ਕੰਟਰੀਬਿਊਸ਼ਨ ਜਾਂਦਾ ਹੈ ਸਾਡੀ ਕਮਿਊਨਿਟੀ ਦਾ। ਤੇ ਆਪਾਂ ਦੇਖਦੇ ਵੀ ਆਏ ਹਾਂ ਕਿ ਜਿਵੇਂ ਗੁਰਦੁਆਰੇ ਵੱਲੋਂ ਵੀ ਜਾਂ ਹੋਰ ਸੰਸਥਾਵਾਂ ਵੱਲੋਂ ਵੀ ਬਹੁਤ ਸਾਰਾ ਕੰਟਰੀਬਿਊਸ਼ਨ ਜਾਂਦਾ ਹੈ ਕੈਲਗਰੀ ਫੂਡ ਬੈਂਕ ਨੂੰ। ਤੁਹਾਡੇ ਮੁਤਾਬਿਕ ਇਹਦੀ ਕੀ ਜ਼ਰੂਰਤ ਕੀ ਹੈ, ਇਹਦਾ ਇੰਪੈਕਟ ਕੀ ਹੈ ਜੀ?
ਭਾਜੀ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਆਪਣੀਆਂ ਕਮਿਊਨਿਟੀਜ਼ ਨੇ ਆਪਣੇ ਜਿਵੇਂ ਹੈਗਾ ਵੀ ਦਾਨ ਪੁੰਨ ਦਾ ਬਹੁਤ ਜ਼ਿਆਦਾ ਮਹੱਤਵ ਦੱਸਿਆ ਹੋਇਆ ਸਿੱਖ ਕਮਿਊਨਿਟੀ ਦੇ ਵਿੱਚ ਵੀ ਤੇ ਮੁਸਲਿਮ ਕਮਿਊਨਿਟੀ ਦੇ ਵਿੱਚ ਵੀ। ਤੇ ਦੂਜੀ ਗੱਲ ਆ, ਜਿਹੜਾ ਅੱਜ ਕੱਲ੍ਹ ਇਹ ਵਾਕਈ ਤਰਾਸਦੀ ਆ, ਜੇ ਆਪਾਂ ਦੇਖਦੇ ਹਾਂ ਜਿਹੜੀ ਮਹਿੰਗਾਈ ਇੱਥੇ ਬਹੁਤ ਵਧੀ ਹੋਈ ਆ, ਉਹਦੇ ਕਰਕੇ ਬਹੁਤ ਪਰਿਵਾਰ ਨੇ ਇਹ ਜਿਹੜਾ ਤਾਂ ਉਹ ਆਪਣੀਆਂ ਦਵਾਈਆਂ ਜਾਂ ਰੈਂਟ ਦੇ ਵਿੱਚ ਤੇ ਫੂਡ ਦੇ ਵਿੱਚ ਉਹਨਾਂ ਨੂੰ ਚੂਜ਼ ਕਰਨਾ ਪੈ ਰਿਹਾ। ਤੇ ਇਹ ਇੱਕ ਜਿਹੜਾ ਇਫਤਾਰ ਦਾ ਜਿਹੜਾ ਰਮਜ਼ਾਨ ਦਾ ਮਹੀਨਾ ਹੁੰਦਾ, ਉਹਦੇ ਵਿੱਚ ਵੀ ਇਹ ਹੁੰਦਾ ਵੀ ਬੰਦਾ ਜਿਹੜਾ ਰੱਬ ਨੇ, ਪ੍ਰਮਾਤਮਾ ਨੇ ਤੁਹਾਨੂੰ ਇੰਨੇ ਯੋਗ ਬਖਸ਼ਿਆ, ਇੰਨਾ ਸਾਰਾ ਕੁਝ ਦਿੱਤਾ, ਵੀ ਉਹਦੇ ਵਿੱਚ ਤੁਸੀਂ ਆਪਦਾ ਸ਼ੇਅਰ ਬਾਕੀ ਸਾਰਿਆਂ ਨਾਲ, ਲੋੜਵੰਦਾਂ ਦੇ ਨਾਲ ਸਾਂਝਾ ਕਰੋ ਜੀ।
ਜੀ, ਬਹੁਤ ਵਧੀਆ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਸਾਡੇ ਨਾਲ। ਜਿਵੇਂ ਆਪਾਂ ਨੂੰ ਸਿਖਾਇਆ ਵੀ ਜਾਂਦਾ ਕਿ ਆਪਣੀ ਕਮਾਈ ਵਿੱਚੋਂ ਦਸਵੰਧ ਰੱਖ ਕੇ ਗੁਰਦੁਆਰੇ ਜਾਂ ਕਿਤੇ ਹੋਰ ਆਪਾਂ ਨੂੰ ਦਾਨ ਪੁੰਨ ਕਰਨਾ ਚਾਹੀਦਾ, ਤੇ ਆਪਾਂ ਦੇਖਦੇ ਹਾਂ ਗੁਰਦੁਆਰੇ ਦਾ ਵੀ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਕੈਲਗਰੀ ਫੂਡ ਬੈਂਕ ਵੱਲੋਂ। ਤੇ ਆਹ ਜਿਹੜਾ ਇਵੈਂਟ ਹੈ, ਇਹ ਸਾਲ ਵਿੱਚ ਇੱਕ ਵਾਰੀ ਹੁੰਦਾ, ਪਿਛਲੇ 5 ਸਾਲਾਂ ਤੋਂ ਲਗਾਤਾਰ ਹੁੰਦਾ ਜਾ ਰਿਹਾ। ਤੁਹਾਡੇ ਮਹੱਤਵ ਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਇਵੈਂਟ ਦੇ ਵਿੱਚ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਕੈਲਗਰੀ ਫੂਡ ਬੈਂਕ ਨੂੰ ਜਾਏਗਾ। ਤੁਹਾਡਾ ਕੀ ਵਿਚਾਰ ਹੈ ਕਿ ਇਹੋ ਜਿਹੇ ਇਵੈਂਟਸ ਨੂੰ ਹੋਰ ਪ੍ਰਮੋਟ ਕਰਨਾ ਚਾਹੀਦਾ ਜਾਂ ਕਿੱਦਾਂ ਆਪਾਂ ਲੋਕਾਂ ਨੂੰ ਕਹਿ ਸਕਦੇ ਹਾਂ ਇਹਨਾਂ ਇਵੈਂਟਸ ਦੇ ਵਿੱਚ ਆ ਕੇ ਆਪਣਾ ਕੰਟਰੀਬਿਊਸ਼ਨ ਦੇਣ ਲਈ?
ਬਿਲਕੁਲ ਭਾਜੀ, ਮੈਂ ਪਿਛਲੇ 5 ਸਾਲਾਂ ਤੋਂ ਹੀ ਦੇਖ ਰਿਹਾ ਇਹ event day by day grow ਹੋ ਰਿਹਾ ਜੀ, ਤੇ ਅੱਜ ਵੀ ਬੜੀ ਖੁਸ਼ੀ ਹੋਈ ਆ ਵੀ ਇੰਨੀ ਤਾਦਾਦ ਦੇ ਵਿੱਚ ਜਿਹੜੀ ਕਮਿਊਨਿਟੀ ਇੱਥੇ ਇਕੱਠੀ ਹੋ ਕੇ ਸਾਰੀ ਆਈ ਆ। ਪਰ ਇਹ ਤਾਂ ਚਲੋ ਇੱਕ ਆਪਾਂ ਰਮਜ਼ਾਨ ਦਾ ਮਹੀਨਾ ਹੁੰਦਾ, ਉੱਦਾਂ ਵੀ ਆਪਾਂ ਦੇਖਦੇ ਹਾਂ ਜਿੱਥੇ ਵੀ ਲੋੜ ਪੈਂਦੀ ਆ ਸਾਰੀ ਕਮਿਊਨਿਟੀ ਹੋ ਕੇ ਕਿਸੇ ਨੂੰ ਜਵਾਬ ਨਹੀਂ ਦਿੰਦੀ, ਜਿੰਨੇ ਜੋਗੇ ਹੈਗੇ ਹਰ ਕੋਈ ਬੰਦਾ ਐਫਰਟ ਪਾਉਂਦਾ। ਪਰ ਉੱਦਾਂ ਡੇ ਟੂ ਡੇ ਵੀ ਮਤਲਬ ਚਲੋ ਚਾਹੇ ਗੁਰਦੁਆਰਾ ਸਾਹਿਬ ਵੱਲੋਂ ਹੋ ਗਏ ਜਾਂ ਮਸਜਿਦਾਂ ਵਿੱਚੋਂ ਹੋ ਗਿਆ ਜੀ, ਜਾਂ ਲੋਕੀ ਆਪਦੇ ਤੌਰ 'ਤੇ ਵੀ ਬੜੀ ਖੁਸ਼ੀ ਹੁੰਦੀ ਆ ਜਦੋਂ ਆਪ ਮੁਹਾਰੇ ਵੀ ਜਿਹੜਾ ਕਹਿੰਦੇ ਆ ਵੀ ਗੁਪਤ ਦਾਨ ਬਹੁਤ ਕਰਦੇ ਆ ਜੀ।
ਜੀ, ਬਹੁਤ ਵਧੀਆ ਲੱਗਿਆ ਪਰਮੀਤ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਲਾਸਟ ਜਿਹੜਾ ਤੁਸੀਂ ਕਮਿਊਨਿਟੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਭਾਜੀ ਦੇਖੋ ਇਹੀ ਕਹਿਣਾ ਵੀ ਇਹ ਆਪਣੇ ਤਿਉਹਾਰ ਨੇ ਸਾਡੇ ਸਾਰਿਆਂ ਦੇ ਸਾਂਝੇ ਨੇ, ਸਾਡਿਆਂ ਸਾਰਿਆਂ ਦੇ ਸਾਂਝੀਆਂ ਖੁਸ਼ੀਆਂ ਨੇ, ਵੀ ਆਪਾਂ ਸਾਰੇ ਜਿਹੜੀਆਂ ਕੋਈ ਪਿੱਛੇ ਜਿਹੜੇ ਬਾਊਂਡਰੀਜ਼ ਹੈਗੀਆਂ ਉਹਨਾਂ ਨੂੰ ਛੱਡ ਕੇ ਇੱਥੇ ਆਪਾਂ ਸਾਰੇ ਇੱਕ ਦੂਜੇ ਨਾਲ ਪਿਆਰ ਮੁਹੱਬਤ ਦੇ ਨਾਲ ਰਹੀਏ ਤੇ ਇੱਕ ਦੂਜੀ ਕਮਿਊਨਿਟੀ ਦੇ ਵਿੱਚ ਦੁੱਖ ਸੁੱਖ ਦੇ ਆਪਾਂ ਸਾਂਝੇ ਬਣੀਏ ਜੀ। ਤੇ ਬਾਕੀ ਵੀ ਮੈਂ ਸਾਰੀ ਕਮਿਊਨਿਟੀ ਨੂੰ ਬੇਨਤੀ ਕਰੂੰਗਾ ਵੀ ਅੱਗੇ ਵਾਰ ਤੋਂ ਤੁਸੀਂ ਇਸ ਇਵੈਂਟ ਦੇ ਵਿੱਚ ਜ਼ਰੂਰ ਵੱਧ ਤੋਂ ਵੱਧ ਆਪਦਾ ਯੋਗਦਾਨ ਪਾਓ ਜੀ।
ਆਓ ਜੀ, ਹੁਣ ਗੱਲਬਾਤ ਕਰਦੇ ਹਾਂ ਇਰਫਾਨ ਜੀ ਨਾਲ, MLA Calgary, ਜਿਹੜੇ ਕਿ ਸਾਡੇ ਨਾਲ ਜੁੜੇ ਨੇ ਇਸ ਇਵੈਂਟ ਤੇ ਜਿਹੜਾ ਕਿ ਐਨੂਅਲ ਕਮਿਊਨਿਟੀ ਸਹਿਰ ਹੈ। ਇਰਫਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਇਵੈਂਟ ਤੇ।
Thank you ਜੀ।
ਇਰਫਾਨ ਜੀ, 5 ਸਾਲ ਤੋਂ ਇਵੈਂਟ ਹੋ ਰਿਹਾ ਹੈ, ਅੱਜ ਪੰਜਵਾਂ ਜਿਹੜਾ ਹੈ, ਸਾਲਾਨਾ ਹਰ ਸਾਲ ਹੀ ਹੁੰਦਾ ਹੈ ਐਨੂਅਲ ਕਮਿਊਨਿਟੀ ਸਹਿਰ। ਤੁਹਾਡੇ ਵਿਚਾਰ 'ਚ ਕੀ ਮਹੱਤਵਤਾ ਹੈ ਇਹਦੀ?
I think ਕਿ ਰਮਜ਼ਾਨ ਦੇ ਮਹੀਨੇ ਦੇ ਵਿੱਚ ਬਹੁਤ ਸਾਰੇ ਇਵੈਂਟ ਅਫਤਾਰ ਦੇ ਹੁੰਦੇ ਨੇ, ਸਹਿਰ ਦਾ ਕੋਈ ਇਵੈਂਟ ਨਹੀਂ। ਇਹ ਵਾਹਿਦ ਇਵੈਂਟ ਹੈ ਜਿਹੜਾ 5 ਸਾਲ ਪਹਿਲੇ ਸ਼ੌਕਤ ਹਯਾਤ, ਸਨਾ ਜਹਾਂਗੀਰ ਤੇ ਉਹਨਾਂ ਦੀ ਟੀਮ ਨੇ ਸ਼ੁਰੂ ਕੀਤਾ ਔਰ ਹਰ ਸਾਲ ਇਹ ਬਿਹਤਰ ਹੋਇਆ, ਪਹਿਲੇ ਕੋਲੋਂ ਵੱਡਾ ਵੀ ਹੋਇਆ ਔਰ ਕਮਿਊਨਿਟੀ ਦਾ ਬੜੇ ਪੱਧਰ ਤੇ ਇੰਟਰਸਟ ਵੀ ਇਹਦੇ ਵਿੱਚ ਹੁੰਦਾ ਕਿ ਇੱਕ ਹੀ ਇਵੈਂਟ ਹੈ ਰਾਤ ਵਾਲਾ ਤੇ ਬੜੀ ਤਾਦਾਦ ਦੇ ਵਿੱਚ ਲੋਕੀ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਨੇ। ਤੇ ਮੈਂ ਸਮਝਦਾ ਕਿ ਸ਼ੌਕਤ ਹਯਾਤ, ਸਨਾ ਜਹਾਂਗੀਰ, ਉਹਨਾਂ ਦੀ ਸਾਰੀ ਟੀਮ, ਵਾਲੰਟੀਅਰਸ, ਉਹ ਵਧਾਈ ਦੇ ਪਾਤਰ ਨੇ ਕਿ ਉਹ ਹਰ ਸਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਇਵੈਂਟ ਨੂੰ ਆਰਗੇਨਾਈਜ਼ ਕਰਦੇ ਨੇ।
ਜੀ ਬਿਲਕੁਲ, ਸਨਾ ਜਹਾਂਗੀਰ, ਸ਼ੌਕਤ ਹਯਾਤ ਜੀ ਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ, ਇਸ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਕਰਦੇ ਨੇ। ਬਟ ਤੁਹਾਡੇ ਵਰਗੇ ਲੀਡਰ ਜਿਹੜੇ ਇਸ ਇਵੈਂਟ ਦੇ ਵਿੱਚ ਆ ਕੇ ਇਸ ਇਵੈਂਟ ਦੀ ਸ਼ੋਭਾ ਵਧਾਉਂਦੇ ਨੇ ਤੇ ਕਮਿਊਨਿਟੀ ਨੂੰ ਇੱਕ ਮੈਸੇਜ ਦਿੰਦੇ ਨੇ, ਤੁਹਾਡਾ ਕੀ ਮੈਸੇਜ ਹੋਏਗਾ ਲੋਕਾਂ ਨੂੰ, ਕਮਿਊਨਿਟੀ ਨੂੰ ਇਸ ਈਵੈਂਟ ਦੇ ਵਿੱਚ ਆਉਣ ਲਈ ਜਾਂ ਪਾਰਟਿਸਿਪੇਟ ਕਰਨ ਲਈ ਕਿੱਦਾਂ, ਤੁਸੀਂ ਕੀ ਕਹਿਣਾ ਚਾਹੋਗੇ?
I think ਇਹ ਜਿਹੜਾ ਇਵੈਂਟ ਵੇ, ਇਹ it's more than just a Sehri event, it's a celebration of community ਔਰ ਕਮਿਊਨਿਟੀ ਇਹਦੇ ਵਿੱਚ ਇਕੱਠੀ ਹੋ ਰਹੀ ਹੈ ਇੱਕ ਬਹੁਤ ਹੀ ਵਧੀਆ ਕਾਜ਼ ਦੇ ਲਈ ਕਿ ਉਹ ਲੋਕ ਜਿਨ੍ਹਾਂ ਨੂੰ ਫੂਡ ਮੁਯੱਸਰ ਨਹੀਂ, ਜਿਹੜੇ ਫੂਡ ਬੈਂਕ ਤੇ ਰਿਲਾਈ ਕਰਦੇ ਨੇ, ਤੇ ਕਮਿਊਨਿਟੀ ਇਕੱਠੀ ਹੋ ਕੇ ਫੂਡ ਬੈਂਕ ਦੇ ਲਈ ਰੇਜ਼ ਕਰ ਰਹੀ ਹੈ ਫੂਡ ਔਰ ਬੜੀ ਤਾਦਾਦ ਦੇ ਵਿੱਚ ਹਰ ਸਾਲ ਫੂਡ ਜਮ੍ਹਾਂ ਹੁੰਦਾ ਫੂਡ ਬੈਂਕ ਦੇ ਲਈ। ਤੇ ਰਮਜ਼ਾਨ ਦੀ ਅਸਲ ਸਪਿਰਿਟ ਵੀ ਇਹ ਹੈ ਕਿ ਫਾਸਟਿੰਗ ਦੇ ਨਾਲ ਰਮਜ਼ਾਨ ਸਾਨੂੰ ਇਹ ਤਾਲੀਮ ਦਿੰਦਾ, ਤਰਕੀਬ ਦਿੰਦਾ ਕਿ ਜਿਹੜੇ ਲੋਕੀ ਸਿਕ ਨੇ, ਐਲਡਰਲੀ ਨੇ, ਜਿਨ੍ਹਾਂ ਦੀ ਕੋਈ ਜ਼ਰੂਰੀਆਤ ਨੇ, ਉਹਨਾਂ ਦਾ ਤੁਸੀਂ ਧਿਆਨ ਕਰੋ ਤਾਂ ਕਿ ਸਾਰੇ ਲੋਕੀ ਇੱਕ ਕਮਿਊਨਿਟੀ ਦੇ ਵਿੱਚ ਉਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਜਿਹੜੀਆਂ ਨੇ, ਉਹ ਪੂਰੀਆਂ ਕੀਤੀਆਂ ਜਾ ਸਕਣ। ਤੇ certainly this event is in keeping with the Ramadan spirit and standing up for those who are less fortunate among us and who are struggling to make ends meet. So it's a really a good event for a good cause.
ਜੀ, ਬਹੁਤ ਸ਼ੁਕਰੀਆ ਤੁਹਾਡਾ ਇਰਫਾਨ ਜੀ, ਸਾਡੇ ਨਾਲ ਜੁੜਨ ਦਾ, ਸਾਡੇ ਨਾਲ ਗੱਲਬਾਤ ਕਰਨ ਦਾ। ਬਹੁਤ ਹੀ ਵਧੀਆ ਵਿਚਾਰ ਤੁਸੀਂ ਸਾਂਝੇ ਕੀਤੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਇਵੈਂਟ ਹੋਰ ਵੀ ਵਧੀਆ, ਅੱਗੇ ਹੋਰ ਵੱਡਾ ਹੁੰਦਾ ਜਾਏ ਤੇ ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਕੈਲਗਰੀ ਫੂਡ ਬੈਂਕ ਦੇ ਵੱਲੋਂ ਜਿਹੜਾ ਕੀ ਹੈ ਫੂਡ ਪ੍ਰੋਵਾਈਡ ਕੀਤਾ ਜਾਵੇ। Thank you Irfan ਜੀ।
Thank you ਜੀ।
ਹੁਣ ਸਾਡੇ ਨਾਲ ਜੁੜ ਚੁੱਕੇ ਨੇ ਜੀ ਰਿਸ਼ੀ ਨਾਗਰ ਜੀ। ਰਿਸ਼ੀ ਨਾਗਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਇਵੈਂਟ ਤੇ ਆਉਣ ਦਾ, ਜਿਹੜਾ ਪੰਜਵਾਂ ਐਨੂਅਲ ਕਮਿਊਨਿਟੀ ਸਹਿਰ ਕੈਲਗਰੀ ਫੂਡ ਬੈਂਕ ਡਰਾਈਵ ਚੱਲ ਰਹੀ ਹੈ। ਤੁਸੀਂ ਇਸ ਇਵੈਂਟ ਤੇ ਆਏ ਹੋ, ਕੀ ਵਿਚਾਰ ਨੇ ਤੁਹਾਡੇ ਰਿਸ਼ੀ ਜੀ ਇਸ ਇਵੈਂਟ ਬਾਰੇ?
ਜੀ, ਬਹੁਤ ਮਿਹਰਬਾਨੀ ਪਹਿਲਾਂ ਤਾਂ ਸਮਾਂ ਦੇਣ ਲਈ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਹੈ ਜੀ ਕਿ ਇਸਲਾਮਿਕ ਰੀਤੀ ਰਿਵਾਜਾਂ ਦੇ ਮੁਤਾਬਕ ਇਹ ਜਿਹੜਾ ਮਹੀਨਾ ਆ, ਬੜਾ ਪਵਿੱਤਰ ਮਹੀਨਾ ਮੰਨਿਆ ਜਾਂਦਾ ਤੇ ਇਹਦੇ ਵਿੱਚ ਬਹੁਤ ਸਾਰੇ ਲੋਕ ਜਿੱਥੇ ਰੋਜ਼ਾ ਰੱਖਦੇ ਨੇ, ਉੱਥੇ ਨਾਲ ਦੀ ਨਾਲ ਫੂਡ ਡਰਾਈਵ ਵੀ ਕੀਤੀ ਜਾਂਦੀ ਹੈ ਤੇ ਸ਼ੌਕਤ ਹਯਾਤ ਉਹਨਾਂ ਵੱਲੋਂ, ਉਹਨਾਂ ਦੀ ਟੀਮ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਜਾਂਦੇ ਨੇ, ਉਹਨਾਂ ਦਾ ਜਿੰਨੀ ਵੀ ਉਹਨਾਂ ਦੀ ਉਹਦੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ। ਔਰ ਇਹਦੇ ਵਿੱਚ ਆਲ ਅਕ੍ਰੋਸ ਦਾ ਕਮਿਊਨਿਟੀਜ਼ ਲੋਕ ਆਉਂਦੇ ਨੇ, ਰਿਲੀਜਨ ਦਾ ਕੋਈ ਲੈਣਾ ਦੇਣਾ ਨਹੀਂ ਤੇ ਇਹ ਬਹੁਤ ਚੰਗਾ ਉਪਰਾਲਾ ਹੈ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਰਿਸ਼ੀ ਜੀ ਸਾਡੇ ਨਾਲ ਜੁੜਨ ਦਾ, ਸਾਡੇ ਨਾਲ ਗੱਲਬਾਤ ਕਰਨ ਦਾ। ਕੀ ਮਹੱਤਵ ਕੀ ਹੈ ਇਸ ਕੈਲਗਰੀ ਫੂਡ ਬੈਂਕ ਡਰਾਈਵ ਦਾ? ਅੱਜ ਦੇ ਇਸ ਟਾਈਮ 'ਚ ਜੇ ਆਪਾਂ ਦੇਖੀਏ, ਮਹਿੰਗਾਈ ਇੰਨੀ ਹੈ, ਟੈਰਿਫਸ ਲੱਗ ਰਹੀਆਂ ਨੇ, ਹੋਰ ਵੀ ਜਿਹੜੇ ਚੇਂਜਸ ਹੋ ਰਹੇ ਨੇ, ਕੀ ਮਹੱਤਵ ਸਮਝਦੇ ਹੋ ਤੁਸੀਂ ਇਸ ਕੈਲਗਰੀ ਫੂਡ ਬੈਂਕ ਡਰਾਈਵ ਦੇ ਵਿੱਚ ਹਿੱਸਾ ਜਿਹੜਾ ਪਾ ਰਹੇ ਨੇ ਇਸ ਇਵੈਂਟ ਦੇ ਥਰੂ ਅਸੀਂ?
ਜੀ, ਬਹੁਤ ਮਹੱਤਵ ਹੈ ਇਸ ਦਾ। ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਬੇਸ਼ੱਕ ਇਹ ਇਸਲਾਮਿਕ ਰਿਵਾਜ਼ ਹੈਗਾ, ਪਰ ਅੱਜ ਦੇ ਦੌਰ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਅਫੋਰਡੇਬਿਲਟੀ ਦਾ ਇਸ਼ੂ ਆ, ਮਹਿੰਗਾਈ ਦਾ ਇਸ਼ੂ ਆ, ਲੋਕਾਂ ਕੋਲ ਇਹ ਚੁਆਇਸ ਕਰਨੀ ਬੜੀ ਮੁਸ਼ਕਲ ਹੈ ਕਿ ਕੀ ਉਹ ਘਰ ਦਾ ਕੰਮ ਕਰਨ ਕਿ ਫੂਡ ਰੱਖਣ ਆਪਣੇ ਡਾਈਨਿੰਗ ਟੇਬਲ ਦੇ ਉੱਤੇ।
ਉਸ ਨੂੰ ਦੇਖਦਿਆਂ ਹੋਇਆਂ ਇਹ ਸਾਰਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ, ਉਹ ਬਹੁਤ ਮਹੱਤਵਪੂਰਨ ਹੈ। ਤੁਹਾਡਾ ਜਿਹੜਾ ਸਵਾਲ ਹੈ, ਉਹ ਇਹੀ ਹੈ ਕਿ ਅੱਜ ਦੇ ਦੌਰ ਵਿੱਚ ਇਹ ਇਵੈਂਟ ਬਹੁਤ ਹੀ ਮਾਇਨੇ ਰੱਖਦਾ ਹੈ।
ਹੁਣ ਆਪਾਂ ਗੱਲਬਾਤ ਕਰਾਂਗੇ ਇਸ ਈਵੈਂਟ ਦੇ ਇੱਕ ਬਹੁਤ ਹੀ ਮਹੱਤਵ ਇਨਸਾਨ ਦੀ, ਜਿਨ੍ਹਾਂ ਨੇ ਬਹੁਤ ਹੀ ਵੱਡਾ ਰੋਲ ਨਿਭਾ ਰਹੇ ਨੇ ਇਸ ਈਵੈਂਟ ਦੇ ਵਿੱਚ, ਇਮਰਾਨ ਇਮਰਾਨ ਜੀ। ਇਮਰਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਈਵੈਂਟ ਤੇ। ਐਨੂਅਲ ਕਮਿਊਨਿਟੀ ਸਹਿਰ ਹੋ ਰਿਹਾ ਪੰਜਵਾਂ, ਤੁਸੀਂ ਅੱਜ ਇੱਥੇ ਕੀ ਕਰ ਰਹੇ ਹੋ ਇਮਰਾਨ ਜੀ? ਤੁਹਾਡਾ ਕੀ ਰੋਲ ਹੈ? ਤੁਸੀਂ ਕਿਸ ਤਰ੍ਹਾਂ ਸਪੋਰਟ ਕਰ ਰਹੇ ਹੋ ਇਹਨੂੰ?
ਜਿਸ ਤਰ੍ਹਾਂ ਜੀ ਮੈਂ ਪਿਛਲੇ 5 ਸਾਲ ਤੋਂ ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਪੰਜਵਾਂ ਪ੍ਰੋਗਰਾਮ ਹੈ, ਇਹਦੇ ਵਿੱਚ ਮੈਂ ਐਜ਼ ਏ ਫੂਡ ਸਰਵਿੰਗ the team leader ਹਾਂ। ਜਿੰਨਾ ਵੀ ਫੂਡ ਹੈਂਡਲਿੰਗ, ਫੂਡ ਸਰਵਿੰਗ ਹੈ, ਰੈਸਟੋਰੈਂਟ ਦੇ ਨਾਲ ਕੋਆਰਡੀਨੇਟ ਕਰਨਾ, ਉਹ ਸਾਰੀ ਮੇਰੀ ਜੌਬ ਹੁੰਦੀ ਹੈ ਤੇ ਮੈਂ ਚਾਹੁੰਦਾ ਕਿ ਅੱਛੇ ਤਰੀਕੇ ਨਾਲ ਸਰਵ ਕੀਤਾ ਜਾਏ। ਪਿਛਲੇ ਸਾਲ ਸਾਡਾ ਐਕਸਪੀਰੀਅੰਸ ਰਿਹਾ, ਤਕਰੀਬਨ 5000 people in and out ਹੋਏ ਨੇ। As them more than that, like we expecting 10,000 in and out. ਤੇ ਜਿਵੇਂ ਤੁਸੀਂ ਦੇਖ ਰਹੇ ਜੇ, ਇਸ ਟਾਈਮ ਆਲਮੋਸਟ ਪੰਡਾਲ ਭਰ ਚੁੱਕਿਆ, ਹਾਲ ਭਰ ਚੁੱਕਿਆ ਹੈ ਤੇ ਬੜੀ ਖੁਸ਼ੀ ਹੁੰਦੀ ਹੈ। ਤੇ ਜਿਹੜੀ ਨੋਬਲ ਕਾਜ਼ ਨੇ ਇਸ ਪ੍ਰੋਗਰਾਮ ਦੇ ਪਿੱਛੇ, ਜਿਹੜੀ ਸਹਿਰ ਦਾ ਪ੍ਰੋਗਰਾਮ ਹੈਗਾ, ਉਹਦੇ ਵਿੱਚ ਫੂਡ ਬੈਂਕ ਵਾਸਤੇ ਫੂਡ ਡੋਨੇਸ਼ਨ ਲੈਂਦੇ ਆ, ਫੂਡ ਡੋਨੇਸ਼ਨ ਇਕੱਠੀ ਜਾਂਦੀ, ਮੇਨ ਮੇਨ ਮਕਸਦ ਇਹ ਹੁੰਦਾ। ਉਹ ਦੂਸਰਾ ਕਮਿਊਨਿਟੀ ਨੂੰ ਕਰੀਬ ਲਿਆਉਂਦੇ ਆ ਤੇ ਤੀਸਰਾ ਹੈਗਾ ਕਿ ਜਿਸ ਤਰ੍ਹਾਂ ਰਮਜ਼ਾਨ ਮੁਬਾਰਕ ਦਾ ਬੜਾ ਪਾਕ ਮਹੀਨਾ ਹੈ, ਮੁਬਾਰਕ ਮਹੀਨਾ, ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਆਪਣੇ ਨਾਲ ਜੋੜੀਦਾ ਹੈ ਤੇ ਖੁਸ਼ੀਆਂ ਆਪਸ 'ਚ ਸਾਂਝੀਆਂ ਕਰੀਦੀਆਂ ਨੇ।
ਇਮਰਾਨ ਜੀ, ਤੁਸੀਂ ਕਿਹਾ ਵੀ ਪਿਛਲੇ ਸਾਲ 5000 ਜਿਹੜੇ ਲੋਕ ਆਏ ਸੀ ਇਵੈਂਟ ਦੇ ਵਿੱਚ, ਉਹਨਾਂ ਨੇ ਫੂਡ ਖਾਧਾ ਤੇ ਇਸ ਵਾਰੀ 10,000 ਲੋਕ ਦੀ ਆਪਾਂ ਐਕਸਪੈਕਟੇਸ਼ਨ ਲੈ ਕੇ ਚੱਲ ਰਹੇ ਹਾਂ। ਇਹ ਜਿਹੜਾ ਸਾਰਾ ਫੂਡ ਸਰਵ ਹੋਣਾ ਲੋਕਾਂ ਨੂੰ, ਜਿਹੜੇ ਤੁਸੀਂ ਲੀਡ ਕਰ ਰਹੇ ਹੋ, ਇਹ ਸਾਰਾ ਫ੍ਰੀ ਆਫ ਕਾਸਟ ਹੈ ਲੋਕਾਂ ਨੂੰ ਕਿ ਲੋਕਾਂ ਨੂੰ ਪੇ ਕਰਨਾ ਪਏਗਾ ਇਹਦੇ ਲਈ?
ਇਹ ਬਿਲਕੁਲ ਫ੍ਰੀ ਆਫ ਕਾਸਟ ਹੈਗਾ। ਸਿਰਫ ਉੱਥੇ ਇੱਥੇ ਲੋਕਾਂ ਨੇ ਆਉਣਾ ਤੇ ਡਿਫਰੈਂਟ ਕਿਸਮ ਦਾ ਫੂਡ ਉਹਨਾਂ ਨੂੰ ਮਿਲੇਗਾ, ਇਹ ਨਹੀਂ ਕਿ ਇੱਕ ਕਿਸਮ ਦਾ। ਤਕਰੀਬਨ ਸਾਡੇ ਕੋਲ ਇਸ ਟਾਈਮ 15 ਤੋਂ 20 ਕਿਸਮ ਦਾ ਫੂਡ ਇੱਥੇ ਆਏਗਾ, ਜਿਹ 'ਚ ਬੱਚਿਆਂ ਲਈ ਪੀਜ਼ੇ ਵੀ ਨੇ, ਹਰ ਕਿਸਮ ਦਾ, ਜਿਵੇਂ ਬਰਗਰ ਵੀ ਨੇ, ਉਸ ਤੋਂ ਇਲਾਵਾ ਬਿਰਿਆਨੀ ਵੀ ਹੈ, ਨਿਹਾਰੀ ਵੀ ਹੈ, ਪਾਏ ਵੀ ਨੇ, ਮਟਨ, ਈਵਨ ਕਿ ਕਾਊਂਟਲੈਸ ਹੈਗਾ ਕਾਫੀ ਤੇ ਬੜਾ ਮਜ਼ਾ ਆਏਗਾ। ਲੋਕਾਂ ਨੂੰ ਸਰਵ ਕਰਾਂਗੇ, ਲੋਕ ਇੰਜੋਏ ਕਰਨਗੇ, ਟੋਟਲੀ ਫ੍ਰੀ ਵੇ।
ਜੀ, ਬਹੁਤ ਹੀ ਵਧੀਆ, because ਅੱਜ ਦੇ ਮਹਿੰਗਾਈ ਦੇ ਵਿੱਚ ਕਿਸੇ ਵੀ ਇਵੈਂਟ 'ਚ ਆਪਾਂ ਜੇ ਜਾਂਦੇ ਆ ਤਾਂ ਮੋਸਟਲੀ ਪੇ ਕਰਨਾ ਪੈਂਦਾ ਲੋਕਾਂ ਨੂੰ, ਬਟ ਇਸ ਇਵੈਂਟ ਦੇ ਵਿੱਚ ਫ੍ਰੀ ਆਫ ਕਾਸਟ ਜਿਹੜਾ ਲੋਕਾਂ ਨੂੰ ਹੈ ਅਲੱਗ-ਅਲੱਗ ਤਰੀਕੇ ਦਾ ਫੂਡ ਖਾਣ ਨੂੰ ਮਿਲੇਗਾ, ਜਿਹੜਾ ਕਿ ਤੁਸੀਂ ਦੱਸਿਆ, ਤਾਂ ਬਹੁਤ ਹੀ ਵਧੀਆ ਗੱਲ ਹੈ। ਤੁਹਾਡੀ ਟੀਮ, Hayat Homes ਦੀ ਟੀਮ ਸਾਰੀ ਬਹੁਤ ਹੀ ਵਧੀਆ ਉਪਰਾਲਾ ਕਰ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਇਮਰਾਨ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਆਏ, thank you.